ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੱਜ ਮੈਨੂੰ ਖੁਸ਼ੀ ਵੀ ਬਹੁਤ ਆ ਤੇ ਮਨ ਵਿੱਚ ਇੱਕ ਦੁੱਖ ਵੀ ਹੈ। ਖੁਸ਼ੀ ਇਸ ਗੱਲ ਦੀ ਹੈ ਗੁਰੂ ਪਿਆਰੀ ਸਾਧ ਸੰਗਤ ਜੀਓ ਕਿ ਜਦੋਂ ਗੁਰਦੁਆਰਾ ਮਾਤਾ ਸੁੰਦਰੀ ਜੀ ਦਾ ਇਤਿਹਾਸ, ਇਸ ਬਾਰੇ ਜਾਣਕਾਰੀ ਵੀਡੀਓ ਵਿੱਚ ਦਿੱਤੀ ਗਈ, ਉਹ ਵੀਡੀਓ ਸੰਗਤਾਂ ਤੱਕ ਪਹੁੰਚੀ। ਦਿੱਲੀ ਤੋਂ ਬਾਹਰ ਦੀਆਂ ਸੰਗਤਾਂ ਦੇ ਵੀ ਫੋਨ ਆਏ ਕਿ ਇਹ ਸਥਾਨ ਕਿੱਥੇ ਹੈ, ਅਸੀਂ ਦਿੱਲੀ ਵਾਰ ਆਏ ਕਈ ਵਾਰ, ਪਰ ਇਸ ਸਥਾਨ ਦੇ ਦੀਦਾਰ ਨਹੀਂ ਕੀਤੇ। ਮੈਨੂੰ ਬਹੁਤ ਖੁਸ਼ੀ ਹੋਈ, ਉਹਨਾਂ ਨੂੰ ਦੱਸਿਆ ਵੀ ਇਸ ਸਥਾਨ ਬਾਰੇ ਔਰ ਇੱਥੋਂ ਦੀ ਲੋਕੇਸ਼ਨ ਵੀ ਭੇਜੀ ਗਈ। ਦੁੱਖ ਇਸ ਗੱਲ ਦਾ ਮਨ ਵਿੱਚ ਆਇਆ ਕਿ ਦਿੱਲੀ ਦੀਆਂ ਸੰਗਤਾਂ ਦੇ ਵੀ ਫੋਨ ਆਏ, ਜਿਨ੍ਹਾਂ ਵਿੱਚੋਂ ਕਈਆਂ ਨੇ ਕਿਹਾ ਸਥਾਨ ਦਾ ਤੇ ਪਤਾ ਹੈ ਪਰ ਆਏ ਨਹੀਂ ਕਦੇ, ਦਰਸ਼ਨ ਨਹੀਂ ਕਦੇ ਕੀਤੇ ਇਸ ਸਥਾਨ ਦੇ। ਕਈਆਂ ਨੇ ਪੁੱਛਿਆ ਕਿ ਇਹ ਸਥਾਨ ਹੈ ਕਿੱਥੇ, ਅਜੇ ਤੱਕ ਅਸੀਂ ਦਰਸ਼ਨ ਹੀ ਨਹੀਂ ਕੀਤੇ, ਇਸ ਇਤਿਹਾਸਕ ਸਥਾਨ ਦੀ ਜਾਣਕਾਰੀ ਸਾਨੂੰ ਨਹੀਂ ਵੀ ਇਹ ਇਤਿਹਾਸਕ ਸਥਾਨ ਵੀ ਹੈ। ਇਸ ਗੱਲ ਕਰਕੇ ਮਨ 'ਚ ਦੁੱਖ ਵੀ ਹੈ ਤੇ ਖੁਸ਼ੀ ਵੀ ਹੈ। ਪਰ ਇਹਦਾ ਮਤਲਬ ਇਹ ਨਾ ਸਮਝ ਲਿਆ ਜਾਏ ਕਿ ਜਿਨ੍ਹਾਂ ਨੂੰ ਪਤਾ ਨਹੀਂ ਉਹ ਫੋਨ ਹੀ ਨਾ ਕਰਨ, ਪੁੱਛਣ ਹੀ ਨਾ ਵੀ ਇਹ ਸਥਾਨ ਕਿੱਥੇ ਹੈ, ਇਹਦੇ ਬਾਰੇ ਜਾਣਕਾਰੀ ਨਾ ਲੈਣ। ਇਹਦਾ ਮਤਲਬ ਕਦੇ ਵੀ ਇਹ ਨਹੀਂ ਸਮਝਣਾ। ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਸਾਡਾ ਐਡਾ ਵੱਡਾ ਇਤਿਹਾਸ ਹੋਵੇ, ਜਿਸ ਮਾਂ ਨੇ ਸਾਡੇ ਲਈ ਐਡੀਆਂ ਕੁਰਬਾਨੀਆਂ ਕੀਤੀਆਂ ਨੇ, ਉਸ ਇਤਿਹਾਸ ਤੋਂ, ਉਹਨਾਂ ਦੇ ਸਥਾਨ ਤੋਂ ਅਸੀਂ ਕਿੰਨੇ ਵੰਚਿਤ ਹਾਂ। ਉਸ ਸਥਾਨ ਦੀ ਸਾਨੂੰ ਜਾਣਕਾਰੀ ਵੀ ਨਹੀਂ, ਅਸੀਂ ਉਹਨਾਂ ਦੀ ਕੁਰਬਾਨੀ ਵੀ ਭੁਲਾਈ ਬੈਠੇ ਹਾਂ। ਬਸ ਇਸ ਕਰਕੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਸੀ, ਕਿਉਂਕਿ ਦਾਸ ਦੀ ਜ਼ਿੰਮੇਵਾਰੀ ਬਣਦੀ ਹੈ ਗੁਰੂ ਘਰ ਦਾ ਕੂਕਰ ਹੋਣ ਕਰਕੇ ਕਿ ਮੈਂ ਇਸ ਇਤਿਹਾਸ ਨੂੰ ਆਪ ਤੱਕ ਪਹੁੰਚਾ ਸਕਾਂ। ਔਰ ਬਹੁਤ ਸਾਰੀਆਂ ਸੰਗਤਾਂ ਅੰਮ੍ਰਿਤ ਵੇਲੇ ਹੁਣ ਹਾਜ਼ਰੀ ਵੀ ਭਰ ਰਹੀਆਂ ਨੇ ਔਰ ਇਸ ਗੱਲ ਦੀ ਖੁਸ਼ੀ ਹੈ। ਸ਼ੁਕਰਾਨਾ ਧੰਨ ਧੰਨ ਮਾਤਾ ਸਾਹਿਬ ਕੌਰ, ਧੰਨ ਧੰਨ ਮਾਤਾ ਸੁੰਦਰ ਕੌਰ ਜੀ ਦਾ। ਕੋਟਾਨ ਕੋਟ ਸ਼ੁਕਰਾਨਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਸਾਰੇ ਪ੍ਰਬੰਧਕ ਸੇਵਾਦਾਰਾਂ ਨੇ ਜੋ ਉਪਰਾਲਾ ਕੀਤਾ, ਉਹਨਾਂ ਦਾ ਧੰਨਵਾਦੀ ਹਾਂ। ਸਾਡੇ ਸਤਿਕਾਰਯੋਗ ਚੇਅਰਮੈਨ ਸਰਦਾਰ ਬਲਜਿੰਦਰ ਸਿੰਘ ਜੀ, ਜੋ ਹਮੇਸ਼ਾ ਦਾਸ ਨੂੰ ਸਹਿਯੋਗ ਦਿੰਦੇ ਰਹਿੰਦੇ ਨੇ ਔਰ ਹਮੇਸ਼ਾ ਹੀ ਵੱਧ ਚੜ੍ਹ ਕੇ ਗੁਰਦੁਆਰਾ ਮਾਤਾ ਸੁੰਦਰੀ ਜੀ ਲਈ ਹਮੇਸ਼ਾ ਸੇਵਾਵਾਂ ਲਈ ਤਤਪਰ ਰਹਿੰਦੇ ਨੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।